ਇਹ ਬਾਈ ਜੀ ਦੂਸਰੀ ਵੀਡੀਓ ਹੈ ਜਿੱਥੇ ਚਾਲੀ ਰਸ਼ੀਅਨ ਲੜਾਕੂ ਜਹਾਜ਼ ਯੂਕਰੇਨ ਨੇ ਡਰੋਨ ਰਾਹੀਂ ਤਬਾਹ ਕੀਤੇ ਨੇ। ਉਹਨਾਂ ਦੀ ਇਹ ਵੀਡੀਓ ਆ ਬਾਈ ਜੀ। ਇਹ ਇਹ ਰਸ਼ੀਆ ਨੇ ਜਾਰੀ ਕੀਤੀ ਆ। ਤੇ ਚਾਲੀ ਲੜਾਕੂ ਜਹਾਜ਼ ਜਿਹੜੇ ਤਬਾਹ ਹੋਏ ਨੇ ਤੇ ਪੰਜ ਏਅਰਬੇਸਾਂ ਤੇ ਇਹ। ਇਸ ਕਰਕੇ ਬਾਈ ਜੀ ਆਉਣ ਵਾਲੇ ਸਮੇਂ ਦੇ ਭਿਆਨਕ ਨਤੀਜੇ ਸਾਹਮਣੇ ਆਉਣਗੇ, ਕਿਉਂਕਿ ਰਸ਼ੀਆ ਬਾਈ ਜੀ ਇੰਨੀ ਬੇਇੱਜ਼ਤੀ ਨਹੀਂ ਸਹਾਰਦਾ ਜਿੰਨਾ ਕਿ ਸੋਸ਼ਲ ਮੀਡੀਆ ਤੇ ਚੱਲ ਰਿਹਾ ਵਾ। ਤੇ ਕੋਸ਼ਿਸ਼ ਟਰੰਪ ਨੇ ਵੀ ਕੀਤੀ ਸੀ, ਪਰ ਪੁਤਨ ਦੇ ਨਾਲ ਜਦੋਂ ਦੋ ਤਰੀਕ ਨੂੰ ਉਹਦੀ ਗੱਲਬਾਤ ਹੋਈ ਹੈ, ਦੋ ਪਤਾ ਤਿੰਨ ਤਰੀਕ ਨੂੰ, ਤੇ ਪੁਤਨ ਨੇ ਸਾਫ਼ ਜਵਾਬ ਦਿੱਤਾ ਵੀ ਨਹੀਂ, ਮੈਂ ਇਹਦਾ ਬਦਲਾ ਲਊਂਗਾ। ਟਰੰਪ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਆਪਦੇ ਨਾਗਰਿਕਾਂ ਨੂੰ ਯੂਕਰੇਨ 'ਚ ਵੀ ਜਦੋਂ ਵੀ ਕਿਤੇ ਹਮਲਾ ਹੁੰਦਾ ਤੁਹਾਨੂੰ ਤੇ ਆਪਦੇ ਬਈ ਸ-